ਔਰਤ ਜਿਹੜੀ ਉਹ ਔਰਤ ਦੀ ਦੁਸ਼ਮਣ ਹੈ ਸਭ ਤੋਂ ਵੱਡੀ।
ਹੂੰ।
ਜੇਕਰ ਤੁਸੀਂ ਇਹ ਖਿਆਲ ਕਰੋ ਕਿ ਲੜਾਈਆਂ ਜਿਹੜੀਆਂ ਉਹ ਵੀ ਔਰਤਾਂ ਦੀਆਂ ਹੀ, ਠੀਕ, ਘਰਾਂ ਦੇ ਵਿੱਚ ਬਹੁਤਾ ਸਹੁਰਾ ਨੂੰਹ ਨੂੰ ਕੁਛ ਕਹਿੰਦਾ ਨਹੀਂ ਜੇਠ ਵਿਚਾਰਾ ਬੋਲੀਆਂ ਦੇ ਵਿੱਚ ਭੰਡਿਆ ਗਿਆ, ਬਹੁਤਾ ਜੇਠ ਵੀ ਅੱਜ ਕੱਲ੍ਹ ਦੂਸਰਿਆਂ ਦੇ ਮਾਮਲੇ ਵਿੱਚ ਟੰਗ ਅੜਾਈ ਨਹੀਂ ਕਰਦਾ।
ਹੂੰ। ਜੀ ਬਿਲਕੁਲ। ਹੂੰ।
ਘਰ ਵਾਲਾ ਵੀ ਬਹੁਤਾ ਕੋਈ ਖਿੱਟ-ਪਿੱਟ ਨਹੀਂ ਹੁੰਦੀ। ਉਹ ਘਰ ਵਾਲੇ ਤਾਂ ਵਿਚਾਰਾ ਜਿਹੜਾ ਹੈਗਾ ਉਹ ਡਰਦਾ ਹੀ ਰਹਿੰਦਾ, ਇੱਕ ਪਾਸੇ ਮਾਂ ਤੋਂ, ਦੂਸਰੇ ਪਾਸੇ ਘਰ ਵਾਲੀ ਤੋਂ।
ਹੂੰ।
ਕੰਮ ਇੱਦਾਂ ਹੀ ਵਿਚਾਰੇ ਦਾ ਉਹਦਾ ਦਬੜੂ ਘੁਸੜੂ ਜਿਹਾ ਕਰਕੇ ਉਹਦਾ ਚੱਲਦਾ ਰਹਿੰਦਾ ਹੁਣ ਔਰਤ ਔਰਤ ਹੋ ਕੇ ਔਰਤ ਨਾਲ ਦੁਸ਼ਮਣੀ ਪਾਲਦੀ ਹੈ, ਸੱਸ ਬਣ ਕੇ ਨੂੰਹ ਚੋਂ ਨੌਕਰਾਣੀ ਭਾਲਦੀ ਹੈ, ਗੁਆਂਢਣ ਬਣ ਕੇ ਗੁਆਂਢਣ ਦਾ ਨੱਕ ਵੱਢਣਾ ਚਾਹੁੰਦੀ ਹੈ, ਨੂੰਹ ਬਣ ਕੇ ਸੱਸ ਨੂੰ ਘਰੋਂ ਹੀ ਕੱਢਣਾ ਚਾਹੁੰਦੀ ਹੈ।
ਜੀ। ਜੀ ਬਿਲਕੁਲ ਸਹੀ ਗੱਲ ਕਹੀ ਹੈ। ਕੁਝ ਸਤਰਾਂ ਨੇ ਬਹੁਤ ਵੱਡੀ ਗੱਲ ਕਹਿ ਦਿੱਤੀ ਹੈ ਜੋਗੀ ਜੀ, ਕਿਉਂਕਿ ਦੇਖਿਆ ਗਿਆ ਹੈ ਕਿ ਜੇ ਆਜ਼ਾਦੀ ਤੁਸੀਂ ਆਪਣੀ ਧੀ ਨੂੰ ਦਿੰਦੇ ਹੋ, ਮੈਂ ਦੇਖਿਆ ਹੈ ਕਿ ਔਰਤਾਂ ਨੂੰ ਆਜ਼ਾਦੀ ਔਰਤ ਹੀ ਨਹੀਂ ਦੇ ਪਾਉਂਦੀ।
ਹੂੰ ਹੂੰ ਜੀ।
ਹੁਣ ਦੇਖੋਗੇ ਤੁਸੀਂ ਕਿ ਸਸੁਰਾਲ ਦੇ ਅੰਦਰ ਜਦੋਂ ਲੜਕੀ ਜਾਂਦੀ ਹੈ, ਸਹੁਰੇ ਪਰਿਵਾਰ 'ਚ ਜਦੋਂ ਜਾਂਦੀ ਹੈ, ਤਾਂ ਨਨਾਣ ਨੂੰ ਤਾਂ ਖੁੱਲ੍ਹ ਆਜ਼ਾਦੀ ਦਿੱਤੀ ਜਾਂਦੀ ਹੈ ਕਿ ਤੂੰ ਪਾ ਲਾ, ਜੌਬ ਵੀ ਕਰ, ਪਰ ਨੂੰਹ ਨੂੰ ਦੇਖਿਆ ਜਾਂਦਾ ਕਿ ਜੇ ਤੂੰ ਆਈ ਹੈ ਪਹਿਲੇ ਘਰ ਦਾ ਕੰਮ ਕਰ, ਉਸ ਤੋਂ ਬਾਅਦ ਬਾਹਰ ਜਾਈ।
ਹੂੰ ਜੀ। ਜੀ। ਜੀ।
ਔਰ ਜੋ ਜਦੋਂ ਇਹ ਆਜ਼ਾਦੀ ਨਹੀਂ ਮਿਲਦੀ ਉਹਨੂੰ, ਤਾਂ ਔਰਤ ਨੂੰ ਕਿਤੇ ਨਾ ਕਿਤੇ ਮਾਨਸਿਕ ਤੌਰ ਤੇ ਨਾ ਉਹ ਕਹਿ ਸਕਦੇ ਤੁਸੀਂ ਕੈਦ ਹੋ ਜਾਂਦੀ ਹੈ।
ਹੂੰ ਮਾਨਸਿਕ ਤੌਰ ਤੇ ਕੈਦ ਨਹੀਂ ਹੈ, ਮਾਨਸਿਕ ਤੌਰ ਤੇ ਬਹੁਤ ਵੱਡੀ ਪੀੜਾ ਹੰਡਾਉਂਦੀ ਹੈ।
ਹੂੰ।
ਹੁਣ ਦੇਖੋ, ਇੱਕ ਧੀ ਹੈ, ਇੱਕ ਨੂੰਹ ਆ। ਧੀ ਦੀ ਮਾਂ ਜਿਹੜੀ ਬੈਠੀ ਵਿਹੜੇ ਦੇ ਵਿੱਚ ਆਪਣੀ ਗੁਆਂਢਣ ਨਾਲ ਗੱਲਾਂ ਕਰਦੀ ਹੈ, ਤੁਸੀਂ ਫਰਕ ਦੇਖਿਓ ਹੁਣ।
ਹੂੰ। ਜੀ।
ਕਹਿੰਦੀ ਭੈਣ ਮੇਰੀ ਧੀ ਨੂੰ ਘਰ ਵਾਲਾ ਬਹੁਤ ਚੰਗਾ ਮਿਲਿਆ, ਐਡਾ ਸਾਊ ਮੁੰਡਾ ਰੱਬ ਸਾਰਿਆਂ ਨੂੰ ਦਵੇ।
ਹੂੰ।
ਮੇਰਾ ਜਵਾਈ ਜਵਾਈ ਨਹੀਂ ਪੁੱਤ ਆ,
ਹੂੰ।
ਮੇਰਾ ਜਵਾਈ ਮੇਰੀ ਧੀ ਨੂੰ ਸਵੇਰੇ ਮੰਜੇ ਤੋਂ ਭੁੰਜੇ ਪੈਰ ਨਹੀਂ ਪਾਉਣ ਦਿੰਦਾ, ਆਪ ਰਸੋਈ 'ਚ ਜਾਂਦਾ, ਉਹਦੇ ਵਾਸਤੇ ਚਾਹ ਬਣਾ ਕੇ ਲਿਆਉਂਦਾ ਹੈਂ, ਤੇ ਫੇਰ ਉਹਨੂੰ ਤੁਸੀਂ ਦੇਖ ਲਓ ਵੀ ਹਫ਼ਤਾ ਨਹੀਂ ਪੈਣ ਦਿੰਦਾ, ਚੱਕਦਾ ਮੋਟਰਸਾਈਕਲ ਮਗਰ ਬਿਠਾਉਂਦਾ ਤੇ ਮੈਨੂੰ ਮਿਲਾਉਣ ਵਾਸਤੇ ਲੈ ਆਉਂਦਾ।
ਹੂੰ। ਹਾਂ ਹਾਂ। ਜੀ। ਹੂੰ।
ਫਿਰ ਇੱਥੇ ਆਣ ਕੇ ਕਈ ਵਾਰ ਦੋ ਦੋ ਰਾਤਾਂ ਵੀ ਰਹਿ ਜਾਂਦੇ। ਬਹੁਤ ਚੰਗਾ।
ਹੂੰ।
ਕਿਤੇ ਜਦੋਂ ਕਿਤੇ ਮੇਰੀ ਕਿਤੇ ਧੀ ਦਾ ਚਿੱਤ ਕਰੇ ਉਹਨੂੰ ਸ਼ਹਿਰ ਲੈ ਜਾਂਦਾ, ਕਿਤੇ ਕਿਸੇ ਢਾਬੇ ਤੇ, ਕਿਤੇ ਉਹਨਾਂ ਨੇ ਕੋਈ ਰੈਸਟੋਰੈਂਟ ਨਹੀਂ ਛੱਡਿਆ, ਕਿਤੇ ਉਹ ਕਿਤੇ ਘੁੰਮਦੇ ਫਿਰਦੇ ਰਹਿੰਦੇ, ਕਦੇ ਕਿਤੇ ਪਹਾੜਾਂ 'ਚ ਚੱਲ ਗਏ, ਕਦੇ ਕਿਸੇ ਬਾਬੇ ਦੇ ਚੱਲ ਗਏ, ਕਦੇ ਕਿਤੇ ਚੱਲ ਗਏ। ਉਹ ਨਹੀਂ ਘਰ ਟਿਕਦੇ ਬਈ।
ਜੀ।
ਬਹੁਤ ਐਸ਼ ਕਰਾਉਂਦਾ ਮੇਰੀ ਧੀ ਨੂੰ। ਮਾੜੀ ਜਿਹੀ ਕੋਈ ਚੀਜ਼ ਮੰਗੇ ਸਹੀ, ਬਸ ਉਹ ਕਹਿੰਦਾ ਫਿਰ ਮੈਂ ਤੈਨੂੰ ਪਹਿਲਾਂ ਚੀਜ਼ ਲਿਆ ਕੇ ਹਾਜ਼ਰ ਕਰ ਦਿਆਂ।
ਜੀ।
ਇੱਥੋਂ ਤੱਕ ਕਿ ਘਰ ਦਾ ਵੀ ਵਿਚਾਰਾ ਕੰਮ ਕਾਰ ਕਰ ਦਿੰਦਾ। ਇੱਦਾਂ ਦੇ ਸਾਊ ਪੁੱਤ ਕਿਤੇ ਲੱਭਣੇ? ਫਿਰ ਮੁੜ ਕੇ ਉਹੀ ਸੱਸ ਜਿਹੜੀ ਆਪਣੀ ਧੀ ਜਵਾਈ ਦੀਆਂ ਗੱਲਾਂ ਕਰਦੀ ਹੁੰਦੀ ਹੈ, ਫਿਰ ਆਪਣੀ ਨੂੰਹ ਤੇ ਆ ਜਾਂਦੀ ਹੈ।
ਹੂੰ।
ਉੱਥੋਂ ਉੱਥੋਂ ਕਿਵੇਂ ਸ਼ੁਰੂ ਕਰਦੀ?
<laughs>
ਮਹਾਰਾਣੀ ਸਵੇਰ ਨੂੰ ਸੁੱਤੀ ਨਹੀਂ ਉੱਠਦੀ।
ਹੂੰ।
ਆ ਸਾਡਾ ਹੀ ਝੁੱਡੂ ਸਵੇਰੇ ਜਾ ਕੇ ਰਸੋਈ ਦੇ ਵਿੱਚੋਂ ਚਾਹ ਦਾ ਕੱਪ ਬਣਾ ਕੇ ਉਹਦੇ ਮੂਹਰੇ ਧਰਦਾ ਹੈ। ਐਡੀ ਪੇਕਿਆਂ ਦੀ ਅੱਗ ਲੱਗੀ ਸੀ ਤਾਂ ਨਾ ਵਿਆਹੁੰਦੇ।
ਹੂੰ।
ਦੂਸਰੇ ਦਿਨ ਮੋਟਰਸਾਈਕਲ ਚੱਕਦੇ ਆ, ਮਗਰ ਟਪੂਸੀ ਮਾਰ ਕੇ ਬਹਿ ਜਾਂਦੀ ਹੈ, ਚੱਲ ਮਾਂ ਦੇ ਕੋਲ। ਵੀ ਮਾਂ ਨੂੰ ਕਿਤੇ ਫੇਟਾ ਪਿਆ ਆ। ਇੱਕ ਤਾਂ ਇਹਨਾਂ ਨੂੰ ਘਰ ਦੇ ਖਾਣੇ ਨਹੀਂ ਸਵਾਦ ਆਉਂਦੇ, ਜਦੋਂ ਚਿੱਤ ਕਰਦਾ ਇਹਨਾਂ ਦਾ ਨਾ ਦੱਸਦੇ ਨਾ ਪੁੱਛਦੇ, ਚੱਕਦੇ ਗਲੇਲਾ ਜਾਂ ਤੁਰ ਪੈਂਦੇ ਆ। ਕੋਈ ਇਹਨਾਂ ਨੇ ਰੈਸਟੋਰੈਂਟ ਨਹੀਂ ਛੱਡਿਆ, ਕੋਈ ਇਹਨਾਂ ਨੇ ਵੱਡਾ ਹੋਟਲ ਨਹੀਂ ਛੱਡਿਆ, ਹੋਰ ਤਾਂ ਹੋਰ ਇਹਨਾਂ ਦੇ ਘਮੇਟੇ ਨਹੀਂ ਮੁੱਕਦੇ। ਵੀ ਹੁਣ ਵਿਆਹ ਨੂੰ ਇੰਨੇ ਸਾਲ ਹੋ ਗਏ ਤੁਹਾਡੇ, ਅੱਗ ਲੱਗੀ ਆ ਕਦੇ ਕਿਸੇ ਬਾਬੇ ਦੇ ਕਦੇ ਕਿਸੇ।
ਹੂੰ।
ਜੇ ਸੁੱਖ ਘਰੋਂ ਨਹੀਂ ਨਾ ਮਾਂ ਦੇ ਕੋਲੋਂ ਮਿਲਣਾ, ਮਿਲਣਾ ਇੱਦਾਂ ਵੀ ਨਹੀਂਗਾ।
<laughs>
ਇੱਦਾਂ ਦਾ ਤਾਂ ਝੁੱਡੂ ਪੁੱਤ ਰੱਬ ਕਿਸੇ ਨੂੰ ਦਵੇ ਨਾ।
ਹੂੰ।
ਦੋ ਨਜ਼ਰੀਏ ਹੋ ਗਏ।
ਬਿਲਕੁਲ ਜੋਗੀ ਜੀ, ਕਹਾਣੀ ਇੱਕ ਘਰ ਦੀ ਨਹੀਂ ਹੈ, ਬਹੁਤ ਸਾਰੇ ਘਰਾਂ ਦੀ ਹੈ ਜਿੱਥੇ ਸਮਝਦਾਰੀ ਨਹੀਂ ਹੁੰਦੀ, ਇਹ ਕਹਾਣੀਆਂ ਵਾਪਰਦੀਆਂ ਨੇ ਉੱਥੇ।
ਹਾਂ, ਹੂੰ ਹੂੰ
ਤੇ ਮੈਨੂੰ ਲੱਗਦਾ ਹੈ ਕਿ ਜੇਕਰ ਇਹ ਕਹਾਣੀਆਂ ਇੱਦਾਂ ਹੀ ਚੱਲਦੀਆਂ ਰਹਿਣਗੀਆਂ ਤਾਂ ਛੋਟੇ ਪਰਿਵਾਰ ਹੁੰਦੇ ਰਹਿਣਗੇ।
ਦੇਖੋ ਗੱਲ ਇਹ ਹੈ, ਹੁਣ ਸਾਨੂੰ ਤਾਂ ਇੱਥੇ ਇਸ ਗੱਲ ਦਾ ਵੀ ਉਹ ਔਰਤ ਇੱਕ ਆ, ਉਹਦੇ ਰੂਪ ਦੋ ਆ, ਧੀ ਦੇ ਵਾਸਤੇ ਹੋ ਰਿਹਾ, ਨੂੰਹ ਦੇ ਵਾਸਤੇ ਹੋ ਰਿਹਾ। ਇਹਨਾਂ ਦੋਨਾਂ ਰੂਪਾਂ ਦੇ ਵਿੱਚ ਅਸੀਂ ਔਰਤ ਕਿੱਥੇ ਆ? ਇੱਕ ਉਹ ਔਰਤ ਜਿਸ ਨੂੰ ਤੁਸੀਂ ਮਮਤਾ ਦੀ ਮੂਰਤ ਕਹਿੰਦੇ ਹੋ, ਜਿਸ ਨੂੰ ਕਹਿੰਦੇ ਪਸੀਜ ਬੜੀ ਜਲਦੀ ਜਾਂਦੀ ਆ, ਜਿਸ ਨੂੰ ਕਹਿੰਦੇ ਮੋਮ ਮੋਮ ਆ ਨਿਰਾ,
ਜੀ, ਹੂੰ।
ਉਹ ਮੋਮ ਧੀ ਦੇ ਵਾਸਤੇ ਤਾਂ ਹੈ, ਨੂੰਹ ਦੇ ਵਾਸਤੇ ਕਿਉਂ ਨਹੀਂ? ਨੂੰਹ ਦੇ ਵਾਸਤੇ ਪੱਥਰ ਦਿਲ ਕਿਉਂ ਆ? ਨੂੰਹ ਦੇ ਵਾਸਤੇ ਉਹ ਇਸ ਤਰ੍ਹਾਂ ਕਿਉਂ ਵਿਵਹਾਰ ਕਰਦੀ ਹੈ? ਸਾਨੂੰ ਇੱਥੇ ਸੋਚ ਦੇ ਵਿੱਚ ਫਰਕ ਆ ਜਾਂਦਾ। ਫਿਰ ਅਸੀਂ ਕਹਿੰਦੇ ਹਾਂ ਸੱਸਾਂ ਮਾਵਾਂ ਨਹੀਂ ਬਣਦੀਆਂ, ਨੂੰਹਾਂ ਧੀਆਂ ਨਹੀਂ ਬਣਦੀਆਂ। ਬਣਨ ਕਿੱਦਾਂ? ਤੁਹਾਡੀ ਸੋਚ ਦੇ ਅੰਦਰ ਵੀ ਇੱਕ ਜਿਹੜਾ ਐਡਾ ਵੱਡਾ ਖਲਾ ਆ, ਉਹ ਬਣਨੇ ਨਹੀਂ ਦਿੰਦਾ।
ਹੂੰ। ਹੂੰ।
ਜੋ ਮਰਜ਼ੀ ਕਰ ਲਓ ਤੁਸੀਂ, ਜਿੰਨਾ ਮਰਜ਼ੀ ਜ਼ੋਰ ਲਗਾ ਲਓ, ਸੱਸ ਨੇ ਸੱਸ ਰਹਿਣਾ, ਮਾਂ ਨੇ ਮਾਂ ਰਹਿਣਾ। ਹੁਣ ਨੂੰਹ ਨੂੰਹ ਜਿਹੜੀ ਹੈ ਉਹ ਵੀ ਕਿਹੜਾ ਭਲਮਾਨ ਸੂ ਸੋਚਦੀ ਹੈ।
ਬਿਲਕੁਲ।
ਮਾਂ ਦੇ ਕਿਤੇ ਸਾਗ ਚੀਰਦੀ ਦੇ ਮਾੜਾ ਜਿਹਾ ਕਿਤੇ ਲੱਗ ਜਾਵੇ, ਕੋਈ ਚੀਰਾ ਆ ਜਾਵੇ, ਉਹ ਸਿਰ 'ਤੇ ਫਿਰ ਅਸਮਾਨ ਚੱਕ ਲੈਂਦੀ ਹੈ ਕਿ ਮੇਰੀ ਮਾਂ ਨੂੰ ਬਹੁਤ ਵੱਡੀ ਸੱਟ ਲੱਗ ਗਈ ਆ ਤੇ ਮੈਂ ਉਹਦਾ ਹਾਲ ਚਾਲ ਪੁੱਛਣ ਜਾਣਾ।
ਹੂੰ।
ਤੇ ਸੱਸ ਭਾਵੇਂ ਵਿਚਾਰੀ ਡਿੱਗ ਕੇ ਬਾਥਰੂਮ ਦੇ ਵਿੱਚ ਆਪਣਾ ਗੋਡਾ ਗਿੱਟਾ ਤੜਾ ਲਵੇ, ਉਹ ਕਹਿੰਦੀ ਵੀ ਟਿਕਾ ਨਹੀਂ ਆਉਂਦਾ ਤੈਨੂੰ, ਬਹਿ ਲਾ ਘੜੀ ਟਿਕ ਕੇ, ਕੋਈ ਸਾਨੂੰ ਵੀ ਸੁੱਖ ਆਰਾਮ ਨਾਲ ਚਾਰ ਦਿਨ ਕੱਟ ਲੈਣ ਦੇ।
ਹੂੰ ਹੂੰ। ਜੀ।
ਇਹ ਖਲਾ ਆ, ਇਹ ਕਿਹਨੇ ਪੈਦਾ ਕੀਤਾ?
ਹੂੰ।
ਕਦੀ ਕੋਈ ਸਹੁਰਾ ਤੁਸੀਂ ਨੂੰਹ ਦੀਆਂ ਗੱਲਾਂ ਕਰਦਾ ਨਹੀਂ ਦੇਖੋਗੇ,
ਜੀ।
ਠੀਕ? ਕਦੀ ਕੋਈ ਬਾਪ ਜਿਹੜਾ ਧੀ ਨੂੰ ਇੰਨੀ ਆਜ਼ਾਦੀ ਦੇਣ ਦੇ ਬਾਰੇ ਗੱਲਾਂ ਨਹੀਂ ਕਰਦਾ ਤੁਸੀਂ ਨਜ਼ਰ ਆਊਗਾ ਤੁਹਾਨੂੰ।
ਕਰਦਾ ਕੌਣ ਆ? ਮਾਂ, ਜਿਹੜੀ ਇੱਕ ਪਾਸੇ ਸੱਸ ਵੀ ਹੈ ਇੱਕੋ ਟਾਈਮ ਤੇ, ਇੱਕੋ ਪਾਸੇ ਮਾਂ ਵੀ ਹੈ।
ਹੂੰ। ਮਾਂ ਵੀ ਹੈ। ਹੂੰ।
ਨਜ਼ਰਾਂ ਉਹਦੀਆਂ ਦੋ ਹੈ, ਰੱਬ ਨੇ ਅੱਖਾਂ ਵੀ ਦੋ ਦਿੱਤੀਆਂ, ਉਹ ਦੇਖਦੀ ਵੀ ਦੋਹਰਾ ਆ, ਉਹਦੀ ਮਾਨਸਿਕਤਾ ਵੀ ਦੋਹਰੀ ਹੈ, ਉਹਦਾ ਨਜ਼ਰੀਆ ਵੀ ਦੋਹਰਾ ਆ। ਤੇ ਜੇਕਰ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਪਰਿਵਾਰਾਂ ਦੇ ਵਿੱਚ ਬੈਠ ਕੇ ਇੱਕ ਮੰਜੇ ਤੇ ਦੋਹਰੀ ਦੋਹਰੀ ਸੋਚ ਰੱਖ ਕੇ ਚੱਲੋਗੇ ਤੇ ਤੁਹਾਡੇ ਪਰਿਵਾਰਾਂ ਦੇ ਵਿੱਚ ਸੁੱਖ, ਸ਼ਾਂਤੀ, ਪਿਆਰ, ਮੁਹੱਬਤ, ਆਪਸੀ ਇਤਫਾਕ ਨਹੀਂ ਆਉਣਾ। ਭਾਵੇਂ ਤੁਹਾਡੇ ਘਰ ਦੇ ਵਿੱਚ ਨੋਟਾਂ ਦਾ ਮੀਂਹ ਵਰਦਾ ਹੋਵੇ, ਤੁਸੀਂ ਹਮੇਸ਼ਾ ਦੁਖੀ ਰਹਿਣਾ।